ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਾ ਟੌਪਿਕ ਹੈ ਰਿਸ਼ਤਿਆਂ ਦਾ ਮੋਹ। ਜੈਲਾ, ਪ੍ਰੀਤੋ, ਜੀਤੀ ਤੇ ਗੁੱਡੀ ਚਾਰੇ ਭੈਣ ਭਰਾ ਇੱਕ ਮਿਡਲ ਕਲਾਸ ਫੈਮਿਲੀ ਵਿੱਚ ਪੈਦਾ ਹੋਏ ਸਨ, ਪਰ ਉਹਨਾਂ ਦੇ ਮਾਂ-ਬਾਪ ਨੇ ਉਹਨਾਂ ਦੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਸਨ। ਪ੍ਰੀਤੋ ਤੇ ਜੀਤੀ ਦਾ ਵਿਆਹ ਬਹੁਤ ਵੱਡੇ ਘਰਾਣੇ ਵਿੱਚ ਹੋ ਗਿਆ। ਉਸ ਤੋਂ ਬਾਅਦ ਜੈਲੇ ਦਾ ਵਿਆਹ ਵੀ ਸਰਦੇ ਪੁੱਜਦੇ ਘਰ ਵਿੱਚ ਹੋ ਗਿਆ ਸੀ। ਸਾਰਾ ਪਰਿਵਾਰ ਬੜਾ ਖੁਸ਼ ਸੀ, ਪਰ ਅਚਾਨਕ ਇੱਕ ਦਿਨ ਉਹਨਾਂ ਦੇ ਪਾਪਾ ਦੀ ਤਬੀਅਤ ਬਹੁਤ ਖਰਾਬ ਹੋ ਗਈ। ਟੈਸਟ ਕਰਵਾਏ ਗਏ ਤਾਂ ਪਤਾ ਲੱਗਿਆ ਕਿ ਹੁਣ ਉਹ ਕੁਝ ਦਿਨਾਂ ਦੇ ਹੀ ਮਹਿਮਾਨ ਹਨ। ਗੁੱਡੀ ਦੀ ਮਾਂ ਨੂੰ ਹੁਣ ਗੁੱਡੀ ਦੀ ਬੜੀ ਟੈਨਸ਼ਨ ਹੋਣ ਲੱਗੀ ਤੇ ਉਹਨਾਂ ਨੇ ਗੁੱਡੀ ਦਾ ਵਿਆਹ ਵੀ ਜਲਦੀ ਕਰਨ ਦਾ ਫੈਸਲਾ ਲਿਆ। ਰਿਸ਼ਤੇ ਬਾਰੇ ਬਹੁਤੀ ਪੁੱਛ ਪੜਤਾਲ ਨਾ ਕੀਤੀ ਗਈ ਅਤੇ ਗੁੱਡੀ ਦਾ ਵਿਆਹ ਵੀ ਹੋ ਗਿਆ। ਗੁੱਡੀ ਦੇ ਵਿਆਹ ਤੋਂ 10 ਕੁ ਦਿਨ ਬਾਅਦ ਉਸਦੇ ਪਾਪਾ ਦੀ ਮੌਤ ਹੋ ਗਈ। ਗੁੱਡੀ ਦੇ ਸਾਰੇ ਚਾਅ ਅਧੂਰੇ ਰਹਿ ਗਏ। ਹੁਣ ਉਸਦੀ ਮਾਂ ਵੀ ਸਦਮੇ ਵਿੱਚ ਚਲੀ ਗਈ ਅਤੇ ਕੁਝ ਕੁ ਮਹੀਨਿਆਂ ਬਾਅਦ ਉਹ ਵੀ ਇਸ ਜਹਾਨ ਤੋਂ ਚਲੀ ਗਈ। ਹੌਲੀ-ਹੌਲੀ ਸਭ ਆਪਣੀ-ਆਪਣੀ ਫੈਮਿਲੀ ਵਿੱਚ ਰੁੱਝ ਗਏ। ਕਿਸੇ ਦਾ ਧਿਆਨ ਗੁੱਡੀ ਵੱਲ ਨਾ ਗਿਆ। ਪ੍ਰੀਤੋ ਤੇ ਜੀਤੀ ਵੀ ਆਪਣੇ ਪਰਿਵਾਰ ਨਾਲ ਬਹੁਤ ਖੁਸ਼ ਸਨ। ਤਿੰਨੇ ਭੈਣਾਂ ਪ੍ਰੀਤੋ, ਜੀਤੀ ਤੇ ਗੁੱਡੀ ਹਰ ਸਾਲ ਆਪਣੇ ਵੀਰ ਜੈਲੇ ਲਈ ਰੱਖੜੀ ਭੇਜਦੀਆਂ। ਬੱਚਿਆਂ ਨੂੰ ਵੀ ਆਪਣੀਆਂ ਭੂਆ ਵੱਲੋਂ ਭੇਜੀਆਂ ਰੱਖੜੀਆਂ ਦਾ ਇੰਤਜ਼ਾਰ ਰਹਿੰਦਾ। ਜੈਲਾ ਆਪਣੀ ਭੈਣ ਗੁੱਡੀ ਨੂੰ ਬਹੁਤ ਪਿਆਰ ਕਰਦਾ ਸੀ। ਉਸ ਨੂੰ ਗੁੱਡੀ ਦੀ ਰੱਖੜੀ ਦਾ ਬਹੁਤ ਇੰਤਜ਼ਾਰ ਰਹਿੰਦਾ ਸੀ। ਉਸ ਦਾ ਗੁੱਡੀ ਨੂੰ ਮਿਲਣ ਦਾ ਵੀ ਬਹੁਤ ਦਿਲ ਕਰਦਾ ਸੀ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ ਜਾ ਨਹੀਂ ਸਕਿਆ। ਅੱਜ ਰੱਖੜੀ ਦਾ ਦਿਨ ਸੀ। ਜੈਲੇ ਦੇ ਬੱਚੇ ਹਮੇਸ਼ਾ ਵਾਂਗ ਆਪਣੀਆਂ ਭੂਆ ਦੀਆਂ ਰੱਖੜੀਆਂ ਦਾ ਇੰਤਜ਼ਾਰ ਕਰ ਰਹੇ ਸਨ। ਜੀਤੀ ਦੀ ਰੱਖੜੀ ਦੇ ਡਾਕ ਦਾ ਇੰਤਜ਼ਾਰ ਬੱਚੇ ਸਭ ਤੋਂ ਜ਼ਿਆਦਾ ਕਰਦੇ। ਇੰਨਾ ਵੱਡਾ ਜੋ ਪਾਰਸਲ ਭੇਜਦੀ ਸੀ। ਹਰ ਤਰ੍ਹਾਂ ਦੀਆਂ ਵਿਦੇਸ਼ੀ ਬ੍ਰਾਂਡ ਵਾਲੀਆਂ ਚਾਕਲੇਟਾਂ, ਖਿਡੌਣੇ, ਉਹਨਾਂ ਦੇ ਪਾਪਾ ਲਈ ਡਰੈਸ, ਮੰਮੀ ਲਈ ਸੂਟ ਤੇ ਹੋਰ ਕਿੰਨਾ ਕੁਝ। ਇਸ ਵਾਰ ਵੀ ਉਸਨੇ ਬਹੁਤ ਸਮਾਨ ਭੇਜਿਆ। ਪ੍ਰੀਤੋ ਨੇ ਵੀ ਬਹੁਤ ਸਾਰੇ ਗਿਫਟ ਅਤੇ ਰੰਗ-ਬਰੰਗੀਆਂ ਰੱਖੜੀਆਂ ਭੇਜੀਆਂ। ਬਸ ਗੁੱਡੀ ਦੀ ਰੱਖੜੀ ਹੀ ਹਰ ਸਾਲ ਵਾਂਗ ਇੱਕ ਸਧਾਰਨ ਜਿਹੇ ਲਿਫਾਫੇ ਵਿੱਚ ਆਈ ਸੀ। ਜੈਲਾ ਰੋਜ਼ ਦੀ ਤਰ੍ਹਾਂ ਸਵੇਰੇ ਅਖ਼ਬਾਰ ਪੜ੍ਹ ਰਿਹਾ ਸੀ ਤੇ ਨਾਲ ਚਾਹ ਪੀ ਰਿਹਾ ਸੀ। ਜੈਲੇ ਦੀ ਘਰਵਾਲੀ ਨੇ ਤਿੰਨਾਂ ਭੈਣਾਂ ਦੇ ਪਾਰਸਲ ਉਸ ਦੇ ਸਾਹਮਣੇ ਰੱਖ ਦਿੱਤੇ। ਜੈਲੇ ਨੇ ਗੁੱਡੀ ਦਾ ਲਿਫਾਫਾ ਹਰ ਸਾਲ ਦੀ ਤਰ੍ਹਾਂ ਪਹਿਲਾਂ ਖੋਲ੍ਹਿਆ ਅਤੇ ਉਸ ਦੀ ਭੇਜੀ ਰੱਖੜੀ ਬੰਨ੍ਹ ਲਈ। ਗੁੱਡੀ ਸਾਰੇ ਭੈਣ-ਭਰਾਵਾਂ ਵਿੱਚੋਂ ਛੋਟੀ ਸੀ, ਪਰ ਜੈਲੇ ਨੂੰ ਜਿਵੇਂ ਅੰਦਾਜ਼ਾ ਹੋ ਗਿਆ ਸੀ ਕਿ ਵਿਆਹ ਤੋਂ ਬਾਅਦ ਗੁੱਡੀ ਨੂੰ ਕਦੇ ਕੋਈ ਸੁੱਖ ਨਹੀਂ ਮਿਲਿਆ।
ਜੈਲੇ ਨੂੰ ਪਤਾ ਪੂਰਾ ਲੱਗ ਗਿਆ ਸੀ ਕਿ ਵਿਆਹ ਤੋਂ ਤੁਰੰਤ ਬਾਅਦ ਉਸਦੇ ਦਿਓਰ ਨੇ ਸਾਰਾ ਕਾਰੋਬਾਰ ਹੜੱਪ ਕਰਕੇ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਸੀ। ਉਸ ਤੋਂ ਬਾਅਦ ਗੁੱਡੀ ਦੇ ਪ੍ਰਾਹੁਣੇ ਦੀ ਮਾਨਸਿਕ ਸਥਿਤੀ ਵੀ ਵਿਗੜ ਗਈ ਸੀ। ਉਹ ਛੋਟੀ-ਮੋਟੀ ਨੌਕਰੀ ਕਰਕੇ ਥੋੜ੍ਹਾ ਬਹੁਤ ਕਮਾਉਂਦੇ ਸਨ। ਗੁੱਡੀ ਬਹੁਤ ਮੁਸ਼ਕਲ ਨਾਲ ਘਰ ਚਲਾਉਂਦੀ ਸੀ। ਉਸਦਾ ਇਕਲੌਤਾ ਪੁੱਤਰ ਸੋਨੂ ਵੀ ਸਧਾਰਨ ਜਿਹੇ ਸਕੂਲ ਵਿੱਚ ਪੜ੍ਹਨ ਜਾਂਦਾ ਸੀ। ਬਸ ਇੱਕ ਉਮੀਦ ਨਾਲ ਗੁੱਡੀ ਜੀ ਰਹੀ ਸੀ। ਗੁੱਡੀ ਦੇ ਭੇਜੇ ਲਿਫ਼ਾਫ਼ੇ ਨੂੰ ਵੇਖ ਕੇ ਜੈਲਾ ਕੁਝ ਸੋਚਣ ਲੱਗਾ ਅਤੇ ਫਿਰ ਪ੍ਰੀਤੋ ਨੂੰ ਫ਼ੋਨ ਕਰਕੇ ਕਿਹਾ, ਅੱਜ ਆਪਾਂ ਸਾਰੇ ਪੈਸੇਂਜਰ ਟ੍ਰੇਨ 'ਤੇ ਗੁੱਡੀ ਦੇ ਘਰ ਜਾਵਾਂਗੇ, ਉਸ ਨੂੰ ਬਿਨਾਂ ਦੱਸੇ। ਗੁੱਡੀ ਦੇ ਘਰ? ਜੈਲੇ ਦੀ ਘਰਵਾਲੀ ਨੇ ਬੜੀ ਹੈਰਾਨੀ ਨਾਲ ਕਿਹਾ। ਤੁਸੀਂ ਜਾਣਦੇ ਹੋ ਨਾ ਉਹਨਾਂ ਦੇ ਘਰ ਦੀ ਕੰਡੀਸ਼ਨ ਕੀ ਹੈ, ਕਿੰਨੀ ਤੰਗੀ ਹੈ। ਸਾਡੇ ਸਾਰਿਆਂ ਦਾ ਚਾਹ ਨਾਸ਼ਤਾ, ਖਾਣਾ-ਪੀਣਾ ਗੁੱਡੀ ਲਈ ਕਿੰਨਾ ਭਾਰੀ ਹੋ ਜਾਵੇਗਾ। ਉਹ ਇਹ ਸਭ ਕੁਝ ਕਿਵੇਂ ਸੰਭਾਲੇਗੀ? ਪਰ ਜੈਲੇ ਦੀ ਖਾਮੋਸ਼ੀ ਦੱਸ ਰਹੀ ਸੀ ਕਿ ਉਹਨੇ ਗੁੱਡੀ ਦੇ ਘਰ ਜਾਣ ਦਾ ਮਨ ਬਣਾ ਲਿਆ ਹੈ ਅਤੇ ਘਰ ਵਿੱਚ ਸਭ ਨੂੰ ਪਤਾ ਸੀ ਕਿ ਜੈਲੇ ਦੇ ਫੈਸਲੇ ਨੂੰ ਬਦਲਣਾ ਬਹੁਤ ਮੁਸ਼ਕਲ ਹੁੰਦਾ ਹੈ। ਸਵੇਰ ਵੇਲੇ ਉਹ ਸਾਰੇ ਗੁੱਡੀ ਦੇ ਘਰ ਪਹੁੰਚ ਗਏ। ਗੁੱਡੀ ਆਪਣੇ ਘਰ ਦੇ ਬਾਹਰ ਬਣੇ ਬਰਾਂਡੇ ਵਿੱਚ ਬੈਠੀ ਸੀ। ਗੁੱਡੀ ਉਮਰ ਵਿੱਚ ਸਭ ਤੋਂ ਛੋਟੀ ਸੀ, ਪਰ ਤੰਗੀ ਤੇ ਰੋਜ਼ਾਨਾ ਦੀਆਂ ਚਿੰਤਾਵਾਂ ਨੇ ਉਸ ਨੂੰ ਸਭ ਤੋਂ ਵੱਡੀ ਉਮਰ ਦੀ ਬਣਾ ਦਿੱਤਾ ਸੀ। ਇੱਕਦਮ ਪਤਲੀ ਜਿਹੀ ਤੇ ਕਮਜ਼ੋਰ ਜਿਹੀ। ਵਿਆਹ ਤੋਂ ਪਹਿਲਾਂ ਗੁੱਡੀ ਦੀ ਸੁੰਦਰਤਾ ਦਾ ਕੋਈ ਜਵਾਬ ਹੀ ਨਹੀਂ ਸੀ, ਪਰ ਵਿਆਹ ਦੇ 10 ਸਾਲਾਂ ਦੀਆਂ ਮੁਸੀਬਤਾਂ ਨੇ ਗੁੱਡੀ ਨੂੰ ਕਿੰਨਾ ਬਦਲ ਦਿੱਤਾ ਸੀ। ਬਹੁਤ ਹੀ ਪੁਰਾਣਾ ਘਸਿਆ ਹੋਇਆ ਸੂਟ ਪਾ ਕੇ ਬੈਠੀ ਗੁੱਡੀ ਨੂੰ ਦੂਰੋਂ ਹੀ ਜੈਲੇ ਨੇ ਤੇ ਉਸਦੀ ਘਰਵਾਲੀ ਨੇ ਕੁਝ ਪਲ ਵੇਖਿਆ। ਜੈਲੇ ਦੀਆਂ ਅੱਖਾਂ ਭਰ ਆਈਆਂ। ਜੈਲੇ 'ਤੇ ਗੁੱਡੀ ਦੀ ਨਜ਼ਰ ਪਈ ਤਾਂ ਉਹ ਇੱਕਦਮ ਚੌਂਕ ਗਈ। ਉਸ ਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ, ਕਿਵੇਂ ਕਰੇ ਤੇ ਉਹਨਾਂ ਨੂੰ ਕਿਵੇਂ ਮਿਲੇ। ਆਪਣੇ ਖਿੱਲਰੇ ਹੋਏ ਵਾਲਾਂ ਨੂੰ ਸੰਭਾਲੇ ਜਾਂ ਬਿਖਰੇ ਹੋਏ ਘਰ ਨੂੰ ਸੁਧਾਰੇ। ਗੁੱਡੀ ਦੇ ਘਰ ਸਾਲਾਂ ਤੋਂ ਕੋਈ ਮਹਿਮਾਨ ਨਹੀਂ ਆਇਆ ਸੀ। ਉਹ ਤਾਂ ਜਿਵੇਂ ਸਦੀਆਂ ਪਹਿਲਾਂ ਭੁੱਲ ਚੁੱਕੀ ਸੀ ਕਿ ਮਹਿਮਾਨਾਂ ਨੂੰ ਘਰ ਅੰਦਰ ਕਿਵੇਂ ਬੁਲਾਉਣਾ ਹੁੰਦਾ ਹੈ। ਜੈਲਾ ਸੋਚ ਰਿਹਾ ਸੀ ਕਿ ਗੁੱਡੀ ਨੂੰ ਬਚਪਨ ਤੋਂ ਸਫ਼ਾਈ ਅਤੇ ਸਜਣ-ਸੰਵਰਨ ਦਾ ਬਹੁਤ ਸ਼ੌਕ ਸੀ, ਪਰ ਅੱਜ ਦਿਖ ਰਿਹਾ ਸੀ ਕਿ ਘਾਟ ਅਤੇ ਚਿੰਤਾਵਾਂ ਮਨੁੱਖ ਨੂੰ ਅੰਦਰੋਂ ਕਿਵੇਂ ਦੀਮਕ ਵਾਂਗ ਖਾ ਜਾਂਦੀਆਂ ਨੇ। ਗੁੱਡੀ ਨੂੰ ਆਪਣੀਆਂ ਜ਼ਰੂਰਤਾਂ ਲਈ ਕਦੇ ਕਿਸੇ ਅੱਗੇ ਤੇ ਕਦੇ ਕਿਸੇ ਅੱਗੇ ਹੱਥ ਫੈਲਾਉਣਾ ਪੈਂਦਾ ਸੀ। ਹਾਲਾਤ ਇਹੋ ਜਿਹੇ ਹੋ ਗਏ ਸਨ ਕਿ ਜ਼ਿਆਦਾਤਰ ਰਿਸ਼ਤੇਦਾਰ ਉਹਨਾਂ ਦਾ ਫ਼ੋਨ ਚੁੱਕਣਾ ਹੀ ਬੰਦ ਕਰ ਚੁੱਕੇ ਸਨ। ਬਸ ਇੱਕ ਜੈਲਾ ਹੀ ਸੀ ਜੋ ਆਪਣੀ ਤੰਗੀ ਦੀ ਸਥਿਤੀ ਵਿੱਚ ਹੋਣ ਦੇ ਬਾਵਜੂਦ ਵੀ ਗੁੱਡੀ ਨੂੰ ਕੁਝ ਨਾ ਕੁਝ ਭੇਜਦਾ ਹੀ ਰਹਿੰਦਾ ਸੀ। ਜੈਲੇ ਨੇ ਅੱਗੇ ਵਧ ਕੇ ਡਰੀ-ਸਹਿਮੀ ਹੋਈ ਆਪਣੀ ਭੈਣ ਨੂੰ ਗਲੇ ਲਗਾ ਲਿਆ। ਗੁੱਡੀ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਵੀਰੇ, ਤੁਸੀਂ ਸਾਰੇ ਇੱਥੇ, ਸਭ ਠੀਕ ਹੈ ਨਾ?
ਜੈਲੇ ਨੇ ਬੜੇ ਸਹਿਜ ਸੁਭਾਅ ਨਾਲ ਕਿਹਾ, "ਅੱਜ ਸਾਲਾਂ ਬਾਅਦ ਮਨ ਉਦਾਸ ਹੋਇਆ ਤੇ ਮਨ ਕੀਤਾ ਕਿ ਰੱਖੜੀ 'ਤੇ ਤੇਰੇ ਘਰ ਆਉਣਾ, ਤੇ ਬੱਸ ਆ ਗਏ ਸਾਰੇ।" ਗੁੱਡੀ ਨੇ ਬੜੇ ਪਿਆਰ ਨਾਲ ਆਪਣੀ ਭਾਬੀ ਨੂੰ ਵੀ ਗਲੇ ਲਗਾਇਆ ਤੇ ਕਿਹਾ, "ਤੁਸੀਂ ਸਾਰੇ ਬੈਠੋ, ਮੈਂ ਚਾਹ ਨਾਸ਼ਤਾ ਲਿਆਉਂਦੀ ਹਾਂ।" ਜੈਲੇ ਨੇ ਬੜੇ ਪਿਆਰ ਨਾਲ ਗੁੱਡੀ ਨੂੰ ਕਿਹਾ, "ਬੱਸ ਤੂੰ ਮੇਰੇ ਕੋਲ ਬੈਠ, ਚਾਹ ਨਾਸ਼ਤਾ ਤੇਰੀ ਭਾਬੀ ਆਪੇ ਬਣਾ ਲਵੇਗੀ।" ਗੁੱਡੀ ਦੇ ਘਰ ਜਾਂਦੇ ਸਮੇਂ ਰਸਤੇ ਵਿੱਚ ਜੈਲੇ ਨੇ ਬਹੁਤ ਸਾਰੀਆਂ ਮਠਿਆਈਆਂ ਤੇ ਨਮਕੀਨ ਲੈ ਲਿਆ ਸੀ। ਜੈਲੇ ਦੀ ਘਰਵਾਲੀ ਰਸੋਈ ਵਿੱਚ ਸਭ ਲਈ ਪਲੇਟਾਂ ਲਗਾਉਣ ਲੱਗੀ। ਉਧਰ ਗੁੱਡੀ ਆਪਣੇ ਵੀਰ ਨੂੰ ਘੁੱਟ ਕੇ ਜੱਫੀ ਪਾ ਕੇ ਬੈਠ ਗਈ। ਗੁੱਡੀ ਦਾ ਮੁੰਡਾ ਵੀ ਦੌੜ ਕੇ ਆਪਣੇ ਪਾਪਾ ਨੂੰ ਬੁਲਾ ਲਿਆਇਆ। ਜੈਲੇ ਦੀ ਘਰਵਾਲੀ ਗੁੱਡੀ ਨੂੰ ਨਾਲ ਲੈ ਕੇ ਬਾਜ਼ਾਰ ਚਲੀ ਗਈ ਸੀ, ਸਭ ਲਈ ਨਵੇਂ ਕੱਪੜੇ ਅਤੇ ਗੁੱਡੀ ਦੇ ਘਰ ਲਈ ਕਰਿਆਨੇ ਦਾ ਸਮਾਨ ਖਰੀਦਣ। ਸ਼ਾਮ ਹੁੰਦੇ-ਹੁੰਦੇ ਘਰ ਦਾ ਹੁਲੀਆ ਬਦਲ ਗਿਆ ਸੀ। ਨਵੇਂ ਪਰਦੇ, ਨਵੀਆਂ ਚਾਦਰਾਂ ਅਤੇ ਨਵੇਂ ਮੈਟ ਤੇ ਸਾਰਾ ਪਰਿਵਾਰ ਨਵੇਂ ਕੱਪੜਿਆਂ ਵਿੱਚ ਜੱਚ ਰਿਹਾ ਸੀ। ਪਤਾ ਨਹੀਂ ਅੱਜ ਕਿੰਨੇ ਸਾਲਾਂ ਬਾਅਦ ਗੁੱਡੀ ਦੀ ਰਸੋਈ ਦਾ ਭੰਡਾਰ ਲਥਾ-ਲਥ ਭਰਿਆ ਹੋਇਆ ਸੀ। ਹੌਲੀ-ਹੌਲੀ ਗੁੱਡੀ ਦੇ ਚਿਹਰੇ 'ਤੇ ਇੱਕ ਆਤਮ-ਵਿਸ਼ਵਾਸ ਵਾਪਸ ਆਉਂਦਾ ਦਿਖ ਰਿਹਾ ਸੀ, ਪਰ ਸੱਚ ਤਾਂ ਇਹ ਸੀ ਕਿ ਉਸ ਨੂੰ ਅਜੇ ਵੀ ਸਭ ਕੁਝ ਸੁਪਨਾ ਹੀ ਲੱਗ ਰਿਹਾ ਸੀ। ਗੁੱਡੀ ਨੇ ਥਾਲੀ ਵਿੱਚ ਰੱਖੜੀਆਂ ਸਜਾ ਲਈਆਂ ਤੇ ਨਾਲ ਮਠਿਆਈ ਦਾ ਡੱਬਾ ਰੱਖ ਲਿਆ, ਪਰ ਜੈਲੇ ਨੇ ਗੁੱਡੀ ਨੂੰ ਰੁਕਣ ਲਈ ਕਿਹਾ। ਸਾਰੇ ਹੈਰਾਨ ਰਹਿ ਗਏ। "10 ਮਿੰਟ ਰੁਕ ਜਾ ਗੁੱਡੀ, ਬਾਕੀ ਭੈਣਾਂ ਵੀ ਬੱਸ ਪਹੁੰਚਣ ਵਾਲੀਆਂ ਨੇ।" ਸਾਰੇ ਜੈਲੇ ਵੱਲ ਵੇਖ ਕੇ ਹੈਰਾਨ ਰਹਿ ਗਏ। ਤਦੇ ਹੀ ਬਾਹਰ ਦਰਵਾਜ਼ੇ 'ਤੇ ਗੱਡੀਆਂ ਦੇ ਹਾਰਨ ਦੀ ਆਵਾਜ਼ ਸੁਣ ਕੇ ਗੁੱਡੀ, ਜੈਲੇ ਦੀ ਘਰਵਾਲੀ ਤੇ ਜੈਲਾ ਦੌੜ ਕੇ ਬਾਹਰ ਆਏ ਤਾਂ ਸਾਹਮਣੇ ਪ੍ਰੀਤੋ ਤੇ ਜੀਤੀ ਆਪਣੇ-ਆਪਣੇ ਪਰਿਵਾਰ ਨਾਲ ਆਈਆਂ ਸਨ। ਗੁੱਡੀ ਦਾ ਪੂਰਾ ਘਰ ਮਹਿਮਾਨਾਂ ਨਾਲ ਭਰ ਗਿਆ ਸੀ। ਜੀਤੀ ਦੱਸਣ ਲੱਗੀ ਕਿ ਉਸਨੇ ਜੈਲੇ ਨੂੰ ਫੋਨ ਕੀਤਾ ਸੀ ਕਿ ਕਿਉਂ ਨਾ ਸਾਰੇ ਜਣੇ ਕਿਤੇ ਧਾਰਮਿਕ ਯਾਤਰਾ 'ਤੇ ਚੱਲੀਏ, ਤਾਂ ਅੱਗੋਂ ਜੈਲੇ ਨੇ ਕਿਹਾ ਕਿ ਹੁਣ ਯਾਤਰਾ ਨਹੀਂ, ਅੱਜ ਆਪਾਂ ਗੁੱਡੀ ਦੇ ਘਰ ਚੱਲਾਂਗੇ ਅਸਲ ਯਾਤਰਾ ਕਰਨ। ਜੈਲੇ ਦੀ ਗੱਲ ਨਾਲ ਪ੍ਰੀਤੋ ਤੇ ਜੀਤੀ ਵੀ ਸਹਿਮਤ ਹੋ ਗਈਆਂ ਅਤੇ ਉਹਨਾਂ ਸਾਰਿਆਂ ਨੇ ਫੈਸਲਾ ਕੀਤਾ ਕਿ ਇਸ ਵਾਰ ਗੁੱਡੀ ਦੇ ਘਰ ਸਭ ਇਕੱਠੇ ਹੋਵਾਂਗੇ ਅਤੇ ਥੋੜ੍ਹੇ-ਥੋੜ੍ਹੇ ਪੈਸੇ ਮਿਲਾ ਕੇ ਉਸ ਦੀ ਮਦਦ ਕਰਾਂਗੇ। ਗੁੱਡੀ ਤਾਂ ਬਸ ਆਪਣੀਆਂ ਭੈਣਾਂ ਅਤੇ ਭਰਾ ਦੇ ਪਰਿਵਾਰ ਨੂੰ ਵੇਖਦੀ ਜਾ ਰਹੀ ਸੀ। ਕਿੰਨਾ ਵੱਡਾ ਸਰਪ੍ਰਾਈਜ਼ ਦਿੱਤਾ ਸੀ ਅੱਜ ਸਾਰਿਆਂ ਨੇ ਉਸ ਨੂੰ। ਉਸ ਦੀਆਂ ਦੋਨਾਂ ਭੈਣਾਂ ਨੇ ਉਸ ਨੂੰ ਗਲ ਨਾਲ ਲਾਇਆ। ਫਿਰ ਤਿੰਨਾਂ ਨੇ ਜੈਲੇ ਦੇ ਰੱਖੜੀ ਬੰਨ੍ਹੀ। ਇਹ ਅਜਿਹੀ ਰੱਖੜੀ ਸ਼ਾਇਦ ਪਹਿਲੀ ਵਾਰ ਸੀ ਸਾਰਿਆਂ ਲਈ। ਰਾਤ ਨੂੰ ਸਾਰਿਆਂ ਨੇ ਰੋਟੀ ਪਾਣੀ ਖਾਧਾ, ਗੱਲਾਂ ਬਾਤਾਂ ਕਰਨ ਲੱਗ ਗਏ। ਗੁੱਡੀ ਅਜੇ ਵੀ ਜ਼ਿਆਦਾ ਨਹੀਂ ਬੋਲ ਰਹੀ ਸੀ। ਉਹ ਤਾਂ ਬਸ ਵਿਚਕਾਰ-ਵਿਚਕਾਰ ਛਲਕ ਆਉਂਦੇ ਆਪਣੇ ਅੱਥਰੂ ਪੂੰਝ ਲੈਂਦੀ ਸੀ। ਵਿਚਕਾਰ ਵਿਹੜੇ ਵਿੱਚ ਸਾਰਿਆਂ ਨੇ ਚਾਦਰ ਵਿਛਾ ਲਈ ਅਤੇ ਉਸ ਉੱਤੇ ਲੇਟ ਗਏ। ਗੁੱਡੀ ਹਜੇ ਵੀ ਜੈਲੇ ਨੂੰ ਇੱਕ ਛੋਟੀ ਬੱਚੀ ਵਾਂਗ ਚਿੰਬੜੀ ਹੋਈ ਸੀ।
ਜਿਵੇਂ ਇਸ ਪਿਆਰ ਅਤੇ ਦੁਲਾਰ ਦਾ ਉਸ ਨੂੰ ਸਾਲਾਂ ਤੋਂ ਇੰਤਜ਼ਾਰ ਸੀ। ਗੱਲਬਾਤ ਕਰਦੇ-ਕਰਦੇ ਅਚਾਨਕ ਜੈਲੇ ਨੂੰ ਗੁੱਡੀ ਦਾ ਸਰੀਰ ਇੱਕਦਮ ਠੰਡਾ ਜਿਹਾ ਲੱਗਿਆ ਤਾਂ ਜੈਲਾ ਘਬਰਾ ਗਿਆ। ਉਸਨੇ ਸਾਰਿਆਂ ਨੂੰ ਆਵਾਜ਼ ਲਗਾਈ, ਪਰ ਗੁੱਡੀ ਹਮੇਸ਼ਾ ਲਈ ਸੌਂ ਗਈ ਸੀ। ਉਹ ਜੈਲੇ ਦੀ ਗੋਦ ਵਿੱਚ ਇੱਕ ਬੱਚੀ ਵਾਂਗ ਲੇਟੀ-ਲੇਟੀ ਵਿਦਾ ਹੋ ਚੁੱਕੀ ਸੀ। ਪਤਾ ਨਹੀਂ ਕਿੰਨੇ ਦਿਨਾਂ ਤੋਂ ਬਿਮਾਰ ਸੀ ਅਤੇ ਕਿਸੇ ਨੂੰ ਇਸ ਬਾਰੇ ਦੱਸਿਆ ਨਹੀਂ ਸੀ। ਸ਼ਾਇਦ ਸਾਰਿਆਂ ਨੂੰ ਮਿਲਣ ਦੀ ਆਸ ਨਾਲ ਹੀ ਜਿਉਂ ਰਹੀ ਸੀ। ਕਈ ਵਾਰ ਇਨਸਾਨ ਆਪਣਾ ਅੰਦਰਲਾ ਦਰਦ ਆਪਣੇ ਨਾਲ ਹੀ ਲੈ ਕੇ ਚਲਾ ਜਾਂਦਾ ਹੈ। ਸਾਰੇ ਜਾਣੇ ਗਿਲੇ ਸ਼ਿਕਵੇ ਭੁਲਾ ਕੇ ਕੁਝ ਪਲ ਆਪਣਿਆਂ ਲਈ ਜ਼ਰੂਰ ਕੱਢਿਆ ਕਰੋ, ਕਿਉਂਕਿ ਨਾਲ ਦੇ ਜੰਮੇ ਇੱਕ ਵਾਰ ਚਲੇ ਜਾਣ ਤਾਂ ਦੁਬਾਰਾ ਨਹੀਂ ਮਿਲਦੇ, ਇਹ ਸਿਰਫ ਇੱਕ ਵਾਰ ਹੀ ਮਿਲਦੇ ਹਨ।